ਵਾਲੀ ਵੀ ਹੁਣ ਜਿਹੜਾ ਹੈ ਬਾਈ ਝੰਡੀ ਵਾਲੇ ਕੋਲੇ ਬਾਹਲੇ ਨਾ ਉਹ ਵੀਰ ਬਣ ਕੇ ਯਾਰ, ਭਰਾ ਬਣ ਕੇ ਬੇਨਤੀ ਹੈ, ਥੋੜਾ ਥੋੜਾ ਟਰੈਕ ਤੋਂ।
ਟਰੈਕ ਤੋਂ ਵੀ ਥੋੜਾ ਦੂਰ ਰਹੀਏ ਬਾਈ ਬਣ ਕੇ ਆਪਾਂ।
ਬੱਚੇ ਕਈ ਬਿਲਕੁਲ ਟਰੈਕ ਦੇ ਕੋਲੇ ਖੜੇ ਆ ਬਾਈ, ਜਿਹਦੇ ਬੱਚੇ ਪਿੱਛੇ ਪਿੱਛੇ ਕਰ ਲਓ ਯਾਰ, ਟਰੈਕ ਤੋਂ ਪਿੱਛੇ ਹੋ ਜਾਓ ਬਾਈ। ਜਿਹੜੇ
ਜਿੱਥੋਂ ਜਿੱਥੋਂ ਟਰੈਕਟਰ ਲੰਘੇਗਾ ਤਾੜੀਆਂ ਮਾਰਦਿਆ ਕਰੋ ਬਾਈ ਬਣ ਕੇ ਜ਼ੋਰਦਾਰ ਯਾਰ।
ਲੈ ਵੀ ਭੁੱਕਿਆਂ ਵਾਲੇ ਮਾਰ ਲਓ ਤਾੜੀਆਂ ਫਿਰ।
ਉੱਪਰਲੇ ਪਾਸੇ ਤਾੜੀਆਂ ਤਾੜੀਆਂ ਤਾੜੀਆਂ। ਭੱਜ ਦੌੜ ਵੀ ਜਾਰੀ ਹੈ। ਹੁਣ ਫੈਸਲਾ ਕਰੂਗਾ ਪ੍ਰਮਾਤਮਾ ਤੈਂ ਵੀ ਕਿਹਦੀ ਵਾਰੀ ਹੈ। ਹੁਣ ਸਮਾਂ ਫੈਸਲਾ ਕਰੂ ਪਾਰਸਾ, ਉਹ ਕਿਹਦੀ ਵਾਰੀ ਹੈ। ਹੁਣ ਕਹਿੰਦੇ ਵੇਖਾਂ ਇਹ ਗੱਲਾਂ ਹੋ ਰਹੀਆਂ ਜਿਹੜੀਆਂ ਚਾਰੇ ਪਾਸੇ ਸੰਗਤ ਲਈ ਠਾਠਾ ਮਾਰਦਾ ਇਕੱਠ ਹੈ। ਉਹ ਬਾਈ ਯਾਰ ਤਾੜੀ ਤੂੜੀ ਕਿਉਂ ਨਹੀਂ ਮਾਰਦੇ ਮੁੰਡਿਆਂ ਲਈ ਜ਼ੋਰਦਾਰ?
ਤਾੜੀ ਤੂੜੀ ਜ਼ੋਰਦਾਰ ਮਾਰ ਲਓ। ਅੱਜ ਕਹਿੰਦੇ ਉਸਤਾਦ ਨੇ ਵੀ ਬਾਲਟੀ ਚੱਕ ਲਈ ਹੈ। ਹੁਣ ਪਤਾ ਲੱਗੂ ਵੀ ਵੱਡੇ ਵੱਡੇ ਮਹਾਰਥੀ ਜਿਹੜੇ ਆ ਅੱਜ ਆਪੋ ਆਪਣੀਆਂ ਕਹਿੰਦੇ ਸਕੀਮਾਂ ਆਪੋ ਆਪਣੇ ਦਾਅ ਪੇਚ ਖੇਡਣਗੇ। ਐ ਵੀ
ਹਾਂ, ਆਪੋ ਆਪਣੇ ਕਹਿੰਦੇ ਸਪੋਰਟਰ ਕਹਿੰਦੇ ਆਏ ਹੋਏ, ਧੂਆਂ ਉੱਡਦਾ, ਉਹ ਬੱਲੇ ਬੱਲੇ ਹੁੰਦੀ ਹੈ, ਟਰੈਕਟਰ ਗਰਮ ਹੈ, ਆਹ ਕਹਿੰਦੇ ਉਹ ਬਾਲੇ ਮਾਰਦਾ ਕਹਿੰਦੇ ਪਾਣੀ ਵੀ, ਉਹ ਬੱਲੇ ਬੱਲੇ ਹੋਈ ਪਈ ਹੈ। ਉਹ ਬਾਈ ਯਾਰ ਤਾੜੀ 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 ਕਿਉਂ ਨਹੀਂ ਮਾਰਦੇ ਜ਼ੋਰਦਾਰ?
ਬੱਲੇ ਬੱਲੇ। ਲੈ ਵੀ ਜੈਂਤੀ, ਜੇ ਡੈਣੀ ਉਸਤਾਦ ਭੱਜ ਕੇ ਬਾਲਟੀ ਆ ਗੋ ਪਾ ਦੂਗਾ ਤੇ ਆਪਾਂ ਸਨਮਾਨ ਕਰਾ ਦਿਆਂਗੇ ਲਵਪ੍ਰੀਤ ਬਰਾੜ ਵੱਲੋਂ ਡੈਣੀ ਦਾ ਵਿਸ਼ੇਸ਼ ਤੌਰ ਤੇ।
ਉਹ ਤਾੜੀਆਂ ਇਧਰਲੇ ਪਾਸੇ ਲੱਭੇ johndeere ਵਾਲਾ ਆਇਆ ਹੈ।
ਏ ਬੱਲੇ ਬੱਲੇ ਬੱਲੇ, ਏ ਇੱਥੇ ਰੱਖ।
ਇਹ ਇੱਥੇ ਰੱਖਾ ਸਾਈਡ ਤੇ ਸਾਈਡ ਤੇ ਸਾਈਡ ਤੇ ਹੋ ਗਏ, ਸਾਈਡ ਤੇ ਹੋ ਗਏ।
ਬੱਲੇ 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 ਬੱਲੇ, ਪਾਸੇ ਹੋ ਜਾਓ, ਪਾਸੇ ਹੋ ਜਾਓ, ਪਾਸੇ ਹੋ ਜਾਓ, ਪਾਸੇ ਹੋ ਜਾਓ।
ਉਹ ਬਾਈ ਤਾੜੀ ਜ਼ੋਰਦਾਰ।
ਹੁਣ ਪਤਾ ਲੱਗਣਾ ਚਾਹੀਦਾ ਵੀ ਭੁੱਕਿਆਂ ਵਾਲੀ ਕੀ ਸਹੀ ਜਾਂਦਾ ਆ ਭਿੜਦੇ ਆ। ਆ ਬੱਲੇ ਬੱਲੇ ਹੁੰਦੀ ਆ। ਅੱਜ ਕਹਿੰਦੇ JDLC ਵਾਲੇ ਐ
ਉਹ ਬਾਈ ਦੂਰ ਹੋ ਜਾਓ, ਦੂਰ ਹੋ ਜਾਓ, ਦੂਰ ਹੋ ਜਾਓ ਬਾਈ ਬਣ ਕੇ, ਦੂਰ ਰਿਹਾ ਕਰੋ ਬਾਈ ਬਣ ਕੇ, ਦੂਰ ਹੋ ਜਾਓ, ਦੂਰ ਹੋ ਜਾਓ
ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਥੋੜਾ ਜਿਹਾ। ਕਲੀ ਵਾਲਿਆ ਖੜ ਜਾ, ਹਜੇ ਤੋਂ ਬਾਅਦ ਸੁਹਾਗਾ ਵੱਜੂ, ਹਲ ਵੱਜਣਗੇ।
ਬਾਈ।
ਇਹ ਬੱਲੇ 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 ਬੱਲੇ,
ਬਾਈ। ਉਹਨੂੰ ਸੌਣ ਲੱਗੇ ਜਿਹੜਾ ਤਾੜੀ ਨਾ ਮਾਰੇ ਜ਼ੋਰਦਾਰ।
ਜਿਹੜਾ ਸੱਚੇ ਦਿਲੋਂ ਤਾੜੀ ਲੈ ਵੀ ਨਿੰਮਿਆ ਪੜਾਕੇ ਪੈਂਦੇ ਆ ਟਰੈਕਟਰਾਂ ਅੱਜ ਤਵੀਆਂ ਨਾਲ ਖਹਿੰਦੇ ਆ ਤੇ ਲੋਕ ਨਜ਼ਾਰਾ ਲੈਂਦੇ ਆ।
ਹਾਂ, ਲੋਕ ਨਜ਼ਾਰਾ ਲੈਂਦੇ ਆ ਖੜ ਕੇ ਬੈਠ ਕੇ, ਮਿਲ ਗਿਆ ਮੁੱਲ ਲਾਏ ਪੈਸੇ ਧੇਲੇ ਦਾ, ਲੋਕ ਲੈਂਦੇ ਆ ਨਜ਼ਾਰਾ ਖੜ ਕੇ ਬੈਠ ਕੇ ਪਾਰਸਾ ਅੱਜ ਦੇ ਵੱਡੇ ਮੇਲੇ ਦਾ।
ਇਧਰਲੀ ਸਾਈਡ ਬਾਈ ਸੂਰਜ ਆ, ਤਾਂ ਕਰਕੇ ਥੋੜਾ ਜਿਹਾ ਉਹ ਪੈਂਦਾ।
ਆਓ ਵੇਖਾਂਗੇ ਪਿੰਡਾਂ ਦੇ ਚੱਲ ਕੇ ਸੰਗਤ ਪਹੁੰਚੀ ਹੋਈ ਹੈ।
ਦੋ ਰਾਉਂਡ ਆ, ਦੋ।
ਇਹ ਉਸਤਾਦ ਬੈਠਾ ਉੱਤੇ ਔਰ ਬੈਠੇ ਹਨ ਉਸਤਾਦ, ਚੇਲਾ ਕਰੇ ਚਲਾਕੀਆਂ, ਉਹ ਉਸਤਾਦਾਂ ਗੱਲਾਂ ਚੰਗੀਆਂ ਨਹੀਂ, ਉਹ ਉਸਤਾਦਾਂ ਗੱਲਾਂ ਉਹ ਚੰਗੀਆਂ ਨਹੀਂ, ਚੰਗੀਆਂ ਨਹੀਂ, ਚੰਗੀਆਂ ਨਹੀਂ।
ਉਹ ਚੰਗੀਆਂ ਨਹੀਂ, ਚੰਗੀਆਂ ਨਹੀਂ, ਚੰਗੀਆਂ ਨਹੀਂ। ਇੱਕ ਪਾਸੇ ਕਹਿੰਦੇ ਅਮਨ ਸੰਧੂ ਆ ਭਰਾ ਸਾਡਾ, ਬਹੁਤ ਵੱਡਾ ਨਾਂ ਹੈ, ਬਹੁਤ ਵੱਡੀ ਸਪੋਰਟ ਹੈ।
ਦੂਜਾ ਰਾਉਂਡ ਆ, ਦੂਜਾ।
ਇਹ ਤਾੜੀਆਂ ਤਾੜੀਆਂ ਜ਼ੋਰਦਾਰ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਵੱਡੇ ਵੱਡੇ ਟਰੈਕਟਰ ਤੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਸਮਾਂ ਤੈਅ ਕਰੂਗਾ ਕਿੰਨੇ ਟਾਈਮ ਦੇ ਵਿੱਚ ਚੱਕਰ ਦੋ ਪੂਰੇ ਹੁੰਦੇ ਆ।
ਇਹ तो हवाएं फैसला करेंगे कि इस दिए की रोशनी में कितना दम है। ਇਹ ਤੇ ਹੁਣ ਹਵਾਵਾਂ ਨੇ ਫੈਸਲਾ ਕਰਨਾ ਹੈ।
ਠੀਕ ਹੈ ਜੀ, ਉਧਰਲੇ ਪਾਸੇ ਬਹੁਤ ਵੱਡਾ ਧੰਨਵਾਦ ਹੈ ਔਰ ਪੰਜ ਸੱਤ ਮਿੰਟਾਂ ਦਰਮਿਆਨ ਹੀ ਸ਼੍ਰੀਮਾਨ ਦਿੱਗਵਿਜੇ ਜੀ ਚੌਟਾਲਾ ਜਿਹੜੇ ਪਹੁੰਚਣ ਵਾਲੇ ਆ ਇਹਦੇ ਵੱਡੇ ਮੇਲੇ ਤੇ, ਬਹੁਤ ਵੱਡਾ ਯੋਗਦਾਨ ਇਹਦੇ ਵੱਡੇ ਟੂਰਨਾਮੈਂਟ ਦੇ ਉਹਨਾਂ। ਮੇਰੇ ਮਿੱਤਰੋ, ਬਾਈ ਯਾਰ ਤਾੜੀਆਂ ਤੇ ਬਣਦੀਆਂ।
ਤਾੜੀਆਂ ਤੇ ਭੁੱਖਾਂ ਨਹੀਂ ਜਿਹੜਾ ਬਣਦੀਆਂ, ਕਿਉਂਕਿ ਕਾਫੀ ਸਮੇਂ ਬਾਅਦ ਇੰਤਜ਼ਾਰ ਤੋਂ ਬਾਅਦ ਫਿਰ ਮੁਕਾਬਲਾ ਸ਼ੁਰੂ ਹੋ ਚੱਲਿਆ। ਹੁਣ ਦੇਖਾਂਗੇ ਜਿਹੜਾ ਤੀਰ ਨਿਸ਼ਾਨੇ ਖੁੰਝ ਜੇ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਦੇ ਵਾਰ, ਜਿਹੜਾ ਪਹਿਲਾਂ ਕਰਦੇ ਵਾਰ। ਉਧਰਲੇ ਪਾਸੇ ਦੇਖਾਂਗੇ ਲੱਗਦਾ ਹੋਇਆ ਜ਼ੋਰ ਹੁੰਦੀ ਬੱਲੇ ਬੱਲੇ, ਪਰ ਮੈਨੂੰ ਲੱਗਦਾ ਵੀ ਦਿੱਲੀ ਦੂਰ ਵਾਲੀ ਗੱਲ ਹੋ ਗਈ ਵੀ ਹਡੌਲੀ ਵਾਲਿਆ, ਹੁਣ ਦਿੱਲੀ ਦੂਰ ਵਾਲੀ ਗੱਲ ਹੁੰਦੀ ਲੱਗਦੀ ਹੈ। ਫਾਉਲ ਹੈ ਉਧਰ। ਅੱਜ ਦੇ ਇਸ ਖੇਡ ਮੇਲੇ ਲਈ ਬਹੁਤ ਵੱਡਾ ਯੋਗਦਾਨ ਹੈ ਸ਼੍ਰੀ ਦਿਗਵਿਜੇ ਸਿੰਘ ਜੀ ਚੌਟਾਲਾ, ਜਨਨਾਇਕ ਜਨਤਾ ਪਾਰਟੀ, ਉਹਨਾਂ ਵੱਲੋਂ ਬਹੁਤ ਵੱਡਾ ਸਹਿਯੋਗ ਹੈ, ਬਹੁਤ ਵੱਡਾ ਯੋਗਦਾਨ ਅੱਜ ਦੇ ਇਸ ਖੇਡ ਮੇਲੇ ਦੇ ਲਈ ਹੈ। ਸਾਡੇ ਨਿੰਮੇ ਸਿੱਧੂ ਹੋਰੀ ਭਰਾ ਹੈ, ਕਹਿੰਦੇ ਵੀ ਬਹੁਤ ਵੱਡੀ ਸਪੋਰਟ ਹੈ। ਸੋ ਸਾਰੇ ਨਗਰ ਦਾ, ਜਿੰਨੀ ਵੀ ਸੰਗਤ ਰੱਬ ਰੂਪੀ ਇਸ ਦਾਇਰੇ ਤੇ ਖੜੀ ਹੈ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮੈਂ ਵੀ ਸਰਪੰਚਾ ਤੇਰਾ ਬਹੁਤ ਵੱਡਾ ਧੰਨਵਾਦ, ਸੁਬਾਹ ਤੋਂ ਲੈ ਕੇ ਭਰਾ ਸਾਡੇ ਨੇ ਬੜੀ ਸੇਵਾ ਕੀਤੀ ਹੈ। ਵਾਹਿਗੁਰੂ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਪਰ ਥੋੜੀ ਜਿਹੀ ਟੈਕਨੀਕਲ ਪ੍ਰੋਬਲਮ ਜਿਹੜੀ ਫੇਰ ਆ ਗਈ ਹੈ।
ਫੇਰ ਇਧਰਲੇ ਪਾਸੇ ਰੁਕਾਵਟਾਂ ਜਿਹੜੀਆਂ ਪੈਦਾ ਹੋਈਆਂ।